ਇਜ਼ਰਾਈਲ ਤੇ ਹਿਜ਼ਬੁੱਲਾ ਦੇ ਦਰਮਿਆਨ ਸੀਜ਼ਫਾਇਰ ਦਾ ਅੱਜ ਜਿਹੜਾ ਉਹ ਦੂਸਰਾ ਦਿਨ ਆ, ਪਰ ਦੋਨਾਂ ਨੇ ਹੀ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਈਆਂ ਆ ਵੀ ਇਹਨਾਂ ਨੇ ਜਿਹੜੀ ਇਹ ਜੰਗਬੰਦੀ ਹੋਈ ਆ, ਉਸ ਦੀ ਵਾਇਲੇਸ਼ਨ ਕੀਤੀ ਆ। ਇਜ਼ਰਾਈਲ ਦੀ ਮਿਲਟਰੀ ਨੇ ਕਿਹਾ ਆ ਵੀ ਜਿਹੜੀ ਏਅਰ ਫੋਰਸ ਆ, ਉਹਨਾਂ ਨੇ ਹਿਜ਼ਬੁੱਲਾ ਦੇ ਇੱਕ ਸਟੋਰ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਮਿਡ ਰੇਂਜ ਰਾਕਟਸ ਰੱਖੇ ਸੀ ਸਦਰਨ ਲੈਬਨਾਨ ਦੇ ਵਿੱਚ ਵੀਰਵਾਰ ਨੂੰ, ਉਸ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਆ। ਦੋਨਾਂ ਹੀ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਜਿਹੜੇ ਉਹ ਦੋਸ਼ ਲਾਏ ਸੀ। ਹਿਜ਼ਬੁੱਲਾ ਦਾ ਜਿਹੜਾ ਲਾਮੇਕਰ ਹਸਨ ਫਦਲਾ, ਉਹਨੇ ਕਿਹਾ ਵੀ ਇਜ਼ਰਾਈਲ ਨੇ ਜਿਹੜੀ ਡੀਲ ਆ, ਉਸ ਨੂੰ ਵਾਇਲੇਟ ਕੀਤਾ ਸੀ। 30 ਜਾਂ 60 ਦਿਨ ਦੀ ਜਿਹੜੀ ਇਹਨਾਂ ਦੀ ਜੰਗਬੰਦੀ ਹੋਈ ਆ, ਸੀਜ਼ਫਾਇਰ ਹੋਈ ਆ ਦੋਨਾਂ ਦੇ ਦਰਮਿਆਨ। ਹਿਜ਼ਬੁੱਲਾ ਜਿਹੜਾ ਈਰਾਨ ਦੇ ਦੁਆਰਾ ਇਸ ਨੂੰ ਸਮਰਥਨ ਲਗਾਤਾਰ ਮਿਲਦਾ ਆ ਰਿਹਾ ਆ ਤੇ ਇਸ ਦੇ ਵਿੱਚ ਇਹਨਾਂ ਦਾ ਹੁਣ ਹਮਾਸ ਤੋਂ ਬਾਅਦ ਦੇ ਵਿੱਚ ਹਿਜ਼ਬੁੱਲਾ ਦੇ ਨਾਲ ਇਜ਼ਰਾਈਲ ਦੀ ਜਿਹੜੀ ਪੂਰੀ ਤਰ੍ਹਾਂ ਸਿੰਗ ਫਸੇ ਪਏ ਆ। ਲੈਬਨਾਨ ਦੇ ਵਿੱਚ ਵੀ ਕਈ ਹਜ਼ਾਰ ਮੌਤਾਂ ਆਲਰੇਡੀ ਹੋ ਚੁੱਕੀਆਂ ਨੇ ਇਹਨਾਂ ਦੋਨਾਂ ਦੀ ਜਿਹੜੀ ਉਹ ਲੜਾਈ ਦੇ ਚੱਲਦਿਆਂ। ਸੋ ਸੀਜ਼ਫਾਇਰ ਦੀ ਟਰਮ ਇਹੀ ਜਿਹੜੀ ਉਹ ਰੱਖੀ ਗਈ ਹੈਗੀ ਆ। ਕਹਿੰਦੇ ਵੀ ਇਸ ਕਨਫਲਿਕਟ ਦੇ ਵਿੱਚ ਉੱਦਾਂ ਡਿਪਲੋਮੈਟਿਕ ਜਿੱਤ ਇੱਕ ਅਚੰਭੇ ਵਾਲੀ ਗੱਲ ਹੀ ਜਿਹੜੀ ਉਹ ਬਣੀ ਆ, ਪਰ ਇਜ਼ਰਾਈਲ ਤੇ ਹਿਜ਼ਬੁੱਲਾ ਕਹਿੰਦੇ ਵੀ ਕੋਰ ਦੇ ਉੱਤੇ ਅੰਦਰ ਖਾਤੇ ਅਜੇ ਵੀ ਇੱਕ ਦੂਜੇ ਦੇ ਨਾਲ ਉੱਦਾਂ ਲੜ ਹੀ ਜਿਹੜੇ ਉਹ ਰਹੇ ਨੇ। ਇਜ਼ਰਾਈਲ ਨੇ ਕਹਿੰਦੇ ਵੀ ਇਜ਼ਰਾਈਲ ਦੇ ਨਦਰਨ ਇਲਾਕੇ ਦੇ ਵਿੱਚ, ਜਿਹੜਾ ਕਿ ਇਜ਼ਰਾਈਲ ਆਕੂਪਾਈਡ ਗੋਲਨ ਹਾਈਟਸ ਆ, ਉੱਥੇ ਸਟ੍ਰਾਈਕ ਕੀਤੀਆਂ ਸੀਗੀਆਂ, ਜਿਸ ਦੇ ਵਿੱਚ 45 ਜਾਣਿਆਂ ਦੀ ਜਿਹੜੀ ਉਹ ਮੌਤ ਹੋਈ ਆ। ਤੇ ਇਹ ਦਾਅਵਾ ਕਰਦੇ ਨੇ ਲਬਨਾਨ ਵਾਲੇ ਵੀ 73 ਇਜ਼ਰਾਈਲੀ ਫੌਜੀਆਂ ਨੂੰ ਵੀ ਉਹਨਾਂ ਨੇ ਨਦਰਨ ਇਜ਼ਰਾਈਲ ਦੇ ਵਿੱਚ ਮਾਰ ਮੁਕਾਇਆ ਆ। ਸੋ 60 ਦਿਨ ਇਹਨਾਂ ਦੋਨਾਂ ਦੇ ਕੋਲ ਹੋਣਗੇ ਇੱਕ ਦੂਜੇ ਦੇ ਇਲਾਕੇ ਦੇ ਵਿੱਚੋਂ ਫੌਜਾਂ ਨੂੰ ਵਾਪਸ ਜਿਹੜਾ ਉਹ ਬੁਲਾਉਣ ਦੇ ਲਈ ਤੇ ਕੋਈ ਵੀ ਆਫੈਂਸਿਵ ਆਪਰੇਸ਼ਨ ਨੂੰ ਨਾ ਸ਼ੁਰੂ ਕਰਨ ਦੇ ਲਈ।
ਜੀ, ਬਿਲਕੁਲ।
ਇਜ਼ਰਾਈਲ ਤੇ ਹਿਜ਼ਬੁੱਲਾ ਦੇ ਦਰਮਿਆਨ ਸੀਜ਼ਫਾਇਰ ਦਾ ਅੱਜ ਜਿਹੜਾ ਉਹ ਦੂਸਰਾ ਦਿਨ ਆ, ਪਰ ਦੋਨਾਂ ਨੇ ਹੀ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਈਆਂ ਆ ਵੀ ਇਹਨਾਂ ਨੇ ਜਿਹੜੀ ਇਹ ਜੰਗਬੰਦੀ ਹੋਈ ਆ, ਉਸ ਦੀ ਵਾਇਲੇਸ਼ਨ ਕੀਤੀ ਆ। ਇਜ਼ਰਾਈਲ ਦੀ ਮਿਲਟਰੀ ਨੇ ਕਿਹਾ ਆ ਵੀ ਜਿਹੜੀ ਏਅਰ ਫੋਰਸ ਆ, ਉਹਨਾਂ ਨੇ ਹਿਜ਼ਬੁੱਲਾ ਦੇ ਇੱਕ ਸਟੋਰ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਮਿਡ ਰੇਂਜ ਰਾਕਟਸ ਰੱਖੇ ਸੀ ਸਦਰਨ ਲੈਬਨਾਨ ਦੇ ਵਿੱਚ ਵੀਰਵਾਰ ਨੂੰ, ਉਸ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਆ। ਦੋਨਾਂ ਹੀ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਜਿਹੜੇ ਉਹ ਦੋਸ਼ ਲਾਏ ਸੀ। ਹਿਜ਼ਬੁੱਲਾ ਦਾ ਜਿਹੜਾ ਲਾਮੇਕਰ ਹਸਨ ਫਦਲਾ, ਉਹਨੇ ਕਿਹਾ ਵੀ ਇਜ਼ਰਾਈਲ ਨੇ ਜਿਹੜੀ ਡੀਲ ਆ, ਉਸ ਨੂੰ ਵਾਇਲੇਟ ਕੀਤਾ ਸੀ। 30 ਜਾਂ 60 ਦਿਨ ਦੀ ਜਿਹੜੀ ਇਹਨਾਂ ਦੀ ਜੰਗਬੰਦੀ ਹੋਈ ਆ, ਸੀਜ਼ਫਾਇਰ ਹੋਈ ਆ ਦੋਨਾਂ ਦੇ ਦਰਮਿਆਨ। ਹਿਜ਼ਬੁੱਲਾ ਜਿਹੜਾ ਈਰਾਨ ਦੇ ਦੁਆਰਾ ਇਸ ਨੂੰ ਸਮਰਥਨ ਲਗਾਤਾਰ ਮਿਲਦਾ ਆ ਰਿਹਾ ਆ ਤੇ ਇਸ ਦੇ ਵਿੱਚ ਇਹਨਾਂ ਦਾ ਹੁਣ ਹਮਾਸ ਤੋਂ ਬਾਅਦ ਦੇ ਵਿੱਚ ਹਿਜ਼ਬੁੱਲਾ ਦੇ ਨਾਲ ਇਜ਼ਰਾਈਲ ਦੀ ਜਿਹੜੀ ਪੂਰੀ ਤਰ੍ਹਾਂ ਸਿੰਗ ਫਸੇ ਪਏ ਆ। ਲੈਬਨਾਨ ਦੇ ਵਿੱਚ ਵੀ ਕਈ ਹਜ਼ਾਰ ਮੌਤਾਂ ਆਲਰੇਡੀ ਹੋ ਚੁੱਕੀਆਂ ਨੇ ਇਹਨਾਂ ਦੋਨਾਂ ਦੀ ਜਿਹੜੀ ਉਹ ਲੜਾਈ ਦੇ ਚੱਲਦਿਆਂ। ਸੋ ਸੀਜ਼ਫਾਇਰ ਦੀ ਟਰਮ ਇਹੀ ਜਿਹੜੀ ਉਹ ਰੱਖੀ ਗਈ ਹੈਗੀ ਆ। ਕਹਿੰਦੇ ਵੀ ਇਸ ਕਨਫਲਿਕਟ ਦੇ ਵਿੱਚ ਉੱਦਾਂ ਡਿਪਲੋਮੈਟਿਕ ਜਿੱਤ ਇੱਕ ਅਚੰਭੇ ਵਾਲੀ ਗੱਲ ਹੀ ਜਿਹੜੀ ਉਹ ਬਣੀ ਆ, ਪਰ ਇਜ਼ਰਾਈਲ ਤੇ ਹਿਜ਼ਬੁੱਲਾ ਕਹਿੰਦੇ ਵੀ ਕੋਰ ਦੇ ਉੱਤੇ ਅੰਦਰ ਖਾਤੇ ਅਜੇ ਵੀ ਇੱਕ ਦੂਜੇ ਦੇ ਨਾਲ ਉੱਦਾਂ ਲੜ ਹੀ ਜਿਹੜੇ ਉਹ ਰਹੇ ਨੇ। ਇਜ਼ਰਾਈਲ ਨੇ ਕਹਿੰਦੇ ਵੀ ਇਜ਼ਰਾਈਲ ਦੇ ਨਦਰਨ ਇਲਾਕੇ ਦੇ ਵਿੱਚ, ਜਿਹੜਾ ਕਿ ਇਜ਼ਰਾਈਲ ਆਕੂਪਾਈਡ ਗੋਲਨ ਹਾਈਟਸ ਆ, ਉੱਥੇ ਸਟ੍ਰਾਈਕ ਕੀਤੀਆਂ ਸੀਗੀਆਂ, ਜਿਸ ਦੇ ਵਿੱਚ 45 ਜਾਣਿਆਂ ਦੀ ਜਿਹੜੀ ਉਹ ਮੌਤ ਹੋਈ ਆ। ਤੇ ਇਹ ਦਾਅਵਾ ਕਰਦੇ ਨੇ ਲਬਨਾਨ ਵਾਲੇ ਵੀ 73 ਇਜ਼ਰਾਈਲੀ ਫੌਜੀਆਂ ਨੂੰ ਵੀ ਉਹਨਾਂ ਨੇ ਨਦਰਨ ਇਜ਼ਰਾਈਲ ਦੇ ਵਿੱਚ ਮਾਰ ਮੁਕਾਇਆ ਆ। ਸੋ 60 ਦਿਨ ਇਹਨਾਂ ਦੋਨਾਂ ਦੇ ਕੋਲ ਹੋਣਗੇ ਇੱਕ ਦੂਜੇ ਦੇ ਇਲਾਕੇ ਦੇ ਵਿੱਚੋਂ ਫੌਜਾਂ ਨੂੰ ਵਾਪਸ ਜਿਹੜਾ ਉਹ ਬੁਲਾਉਣ ਦੇ ਲਈ ਤੇ ਕੋਈ ਵੀ ਆਫੈਂਸਿਵ ਆਪਰੇਸ਼ਨ ਨੂੰ ਨਾ ਸ਼ੁਰੂ ਕਰਨ ਦੇ ਲਈ।
ਜੀ ਬਿਲਕੁਲ।